Khabar Punjab Di ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸ਼੍ਰੀ ਚਮਕੌਰ ਸਾਹਿਬ ਵਿਖੇ ਐਸਐਚਓ ਰੋਹਿਤ ਸ਼ਰਮਾ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਦੇ ਨਾਲ ਪਤੰਗ ਦੀਆਂ ਦੁਕਾਨਾਂ ਤੇ ਉੱਤੇ ਜਾ ਕੇ ਅ, ਵੱਖ-ਵੱਖ ਤਰ੍ਹਾਂ ਦੀਆਂ ਡੋਰਾਂ ਜੋ ਕਿ ਇਸਤੇਮਾਲ ਕਰਦੇ ਨੇ, ਅ, ਉਹ ਚਾਈਨਾ ਡੋਰ ਜੋ ਕਿ ਇੱਕ ਬਹੁਤ ਹੀ ਜਾਨਲੇਵਾ ਹੈ, ਅ, ਪਸ਼ੂਆਂ, ਪੰਛੀਆਂ ਤੇ ਮਨੁੱਖ ਦੇ ਲਈ ਵੀ ਇੱਕ ਜਾਨਲੇਵਾ ਹੈ, ਤੇ ਉਸ ਦੀ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੇ ਦੌਰਾਨ ਕੁਝ ਦੁਕਾਨਦਾਰਾਂ ਨੇ ਲਿਖ ਕੇ ਵੀ ਲਗਾਇਆ ਹੋਇਆ ਹੈ, ਜੋ ਕਿ ਬਹੁਤ ਹੀ ਇੱਕ ਵਧੀਆ ਗੱਲ ਹੈ। ਲਿਖ ਕੇ ਲਗਾਇਆ ਹੋਇਆ ਉੱਤੇ ਕਿ ਚਾਈਨਾ ਡੋਰ ਦੀ ਕਿਰਪਾ ਕਰਕੇ ਮੰਗ ਨਾ ਕਰੋ। ਤੇ ਇਸ ਸਮੇਂ ਸ਼੍ਰੀ ਚਮਕੌਰ ਸਾਹਿਬ ਵਿਖੇ ਐਸਐਚਓ ਰੋਹਿਤ ਸ਼ਰਮਾ ਨੇ ਦੁਕਾਨਾਂ ਦੇ ਵਿੱਚ ਜਾ ਕੇ ਚੈੱਕ ਕੀਤੀ ਅਤੇ ਦੁਕਾਨਦਾਰਾਂ ਨੂੰ ਸਖਤ ਤਾੜਨਾ ਵੀ ਕੀਤੀ ਕਿ ਇਸ ਤਰ੍ਹਾਂ ਦੀ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ। ਜੇਕਰ ਕੋਈ ਮੰਗਦਾ ਹੈ ਜਾਂ ਕੋਈ ਇਸ ਡੋਰ ਦੀ ਵਰਤੋਂ ਕਰਦਾ ਤਾਂ ਸਾਨੂੰ ਗੁਪਤ ਸੂਚਨਾ ਦਿੱਤੀ ਜਾਵੇ, ਅਸੀਂ ਉਸ ਦਾ ਨਾਮ ਬਿਲਕੁਲ ਗੁਪਤ ਰੱਖਾਂਗੇ।
ਡੋਰ ਜਿਹੜੀ ਦੂਜੀ ਹੈ ਚਾਈਨੀਜ਼, ਉਹ ਬਿਲਕੁਲ ਰੋਕੀ ਹੋਈ ਹੈ।
ਹਾਂਜੀ ਹਾਂਜੀ। ਨਹੀਂ ਨਹੀਂ ਸਰ, ਉਹ ਤਾਂ ਸਾਨੂੰ ਪਤਾ ਵੀ ਸਿੱਕੇ ਦੇ ਬਰਾਬਰ ਹੈ ਜੀ।
ਠੀਕ ਹੈ ਨਾ ਜੀ?
ਹਾਂਜੀ ਹਾਂਜੀ।
ਉਹ ਤਾਂ ਇਹਨਾਂ ਨਾਲ ਜਾਨ ਦਾ ਨੁਕਸਾਨ ਹੁੰਦਾ ਹੈ, ਪਸ਼ੂ ਪੰਛੀਆਂ ਬਾਰੇ ਵੀ ਜਿਹੜਾ ਹੈਗਾ।
ਹਾਂਜੀ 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 ਸਰ, ਆਪਾਂ ਵੀ ਚਾਈਨਾ।
ਅੱਛਾ, ਤੁਹਾਨੂੰ ਡਿਮਾਂਡ ਕਰਦੇ ਆ ਬੱਚੇ ਆ ਕੇ ਮੰਗਦੇ ਆ?
ਹਾਂਜੀ ਹਾਂਜੀ, ਕਰਦੇ ਆ ਡਿਮਾਂਡ।
ਅੱਛਾ, ਕੋਈ ਹੈਗਾ ਆਪਣੇ ਏਰੀਏ 'ਚ ਇਹੋ ਜਿਹਾ ਜਿਹੜਾ ਬੰਦਾ ਬ- ਡੋਰ ਵੇਚਦਾ, ਤੁਹਾਡੇ ਨੋਟਿਸ ਹੋਵੇ?
ਹਾਂਜੀ, ਬਥੇਰਾ ਲਾਲਚ।
ਜੇ ਬਾਈ ਚਾਂਸ ਤੁਹਾਨੂੰ ਲੱਗਦਾ ਵੀ ਆਹ ਬੰਦਾ ਕੰਮ ਕਰ ਰਿਹਾ, ਜੇ ਪਤਾ ਕਿਸੇ ਨੂੰ ਤਾਂ ਸਾਨੂੰ ਦੱਸੋ।
ਬ੍ਰਦਰ ਨੂੰ ਪਤਾ ਜੀ ਮੈਨੂੰ ਪਤਾ। ਠੀਕ ਹੈ ਜੀ।
ਮੀਨਸ ਸਾਰੇ ਸਾਹਮਣੇ ਦੱਸਣ ਦੀ ਲੋੜ ਨਹੀਂ ਹੈਗੀ, ਸਾਨੂੰ ਗੁਪਤ ਤਰੀਕੇ ਨਾਲ ਦੱਸੋ, ਤੁਹਾਡਾ ਨਾਮ ਗੁਪਤ ਰੱਖੋ।
ਓਕੇ। ਠੀਕ ਹੈ ਸਰ।
ਦੇਖੋ ਜੀ, ਮਾਨਯੋਗ ਐਸਐਸਪੀ ਰੂਪਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜਿਹੜੀ ਹੈਗੀ ਹੈ ਇਹ ਸਪੈਸ਼ਲ ਚੈਕਿੰਗ ਚੱਲ ਰਹੀ ਹੈ। ਹਰ ਇੱਕ ਡਿਸਟ੍ਰਿਕਟ ਦੇ ਜਿਹੜਾ ਹੈਗਾ ਸਾਡਾ ਜ- ਜਿਹੜੇ ਥਾਣੇ ਦੇ ਜਿਹੜੇ ਬਾਜ਼ਾਰ ਹੈਗੇ ਆ ਉੱਥੇ ਤੇ ਜਿਹੜੇ ਚਾਈਨਾ ਡੋਰਸ ਹੈਗੇ ਵੀ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ, ਕੋਈ ਵੀ ਜਿਹੜੀ ਚਾਈਨੀਜ਼ ਡੋਰ ਹੈਗੀ ਹੈ ਨਾ ਵੇਚੇ, ਤੇ ਜੇ ਬਾਈ ਚਾਂਸ ਕੋਈ ਇਹੋ ਜਿਹਾ ਕਰਦਾ ਹੈ, ਵੇਚਦਾ ਹੈ, ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇਖੋ ਜੀ, ਆਪਾਂ ਸੀਕ੍ਰੇਟ ਇਨਫੋਰਮੇਸ਼ਨ ਕਰ ਰਹੇ ਹਾਂ, ਆਪਣੇ ਸੋਰਸ ਲਾਏ ਹੋਏ ਆ। ਜੇ ਬਾਈ ਚਾਂਸ ਕੋਈ ਵੀ ਆਪਾਂ ਆਪਣੇ ਸੋਰਸਸ ਥਰੂ ਸਾਨੂੰ ਲੱਗਿਆ ਪਤਾ ਵੀ ਕੋਈ ਵੇਚ ਰਿਹਾ ਹੈ, ਆਪਾਂ ਆਪਣੇ ਵੀ ਸੋਰਸਸ ਥਰੂ ਪਤਾ ਕਰਾਂਗੇ। ਜੇ ਕੋਈ ਇਹੋ ਜਿਹਾ ਕਰਦਾ ਫੜਿਆ ਗਿਆ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।